ਪੇਪਰ ਲੈ ਲਾ।
ਕਾਤੋਂ ਤੂੰ ਉਧਰੋਂ ਲੈ ਫਾਲਤੂ ਵਾਲਿਆਂ ਚੋਂ।
ਲੱਤ ਵੀ do this.
ਹਾਂਜੀ, ਟਾਈਮ ਹੋ ਗਿਆ ਸਵਾ ਚਾਰ ਵਜੇ ਦਾ, ਹਜੇ ਤੱਕ ਲਾਈਟ ਨਹੀਂ ਆਈ ਤੇ ਬਲੌਗ ਦੀ ਸ਼ੁਰੂਆਤ ਆਪਾਂ ਹੁਣ ਕੀਤੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਮਹਿਰੀਨ ਲੱਗ ਗਈ ਆਪਦਾ ਹੋਮਵਰਕ ਕਰਨ। ਵਾਓ, ਮਹਿਰੀਨ ਦੀ ਹੈਂਡ ਰਾਈਟਿੰਗ ਤਾਂ ਬਹੁਤ ਸੋਹਣੀ ਆ।
ਇਹ ਨਹੀਂ ਮੇਰੀ ਰਾਈਟਿੰਗ ਸੋਹਣੀ।
ਹੋਰ।
ਮੈਂ ਵੈਸੇ ਕਿਹੜੀ ਆ?
ਹੂੰ
K H.
ਹੂੰ ਬਹੁਤ ਸੋਹਣੀ ਆ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਹਿਰੀਨ ਕੌਰ ਸਰਦਾਰ Royal Collection and vlog ਵੱਲੋਂ ਸਵਾਗਤ ਕਰਦੀ ਹਾਂ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਚੱਲ। ਹੂੰ ਚੱਲ ਪੜ੍ਹ ਲਾ ਚੰਗਾ।
They they help us. Be.
Light ਨਹੀਂ ਆਈ ਹਜੇ ਤੱਕ। ਖਾਚਾ ਤੂੰ ਤੇਲ ਕਿੱਥੇ ਲਾਇਆ ਸੀ ਦੀਦੀ ਨੇ? ਜੋਰਾਵਰ, ਤੇਲ ਕਿੱਥੇ ਲਾਤਾ ਸੀ? ਕਿੱਥੇ ਲਾਤਾ ਸੀ? ਇੱਥੇ ਲਾਤਾ ਸੀ।
ਕਿਵੇਂ ਲਾਉਂਦੀ ਹੁੰਦੀ ਸੀ ਤੇਲ? ਕਿਵੇਂ ਲਾਉਂਦੀ ਹੁੰਦੀ ਆ?
ਕਿਹਨੇ ਲਾਇਆ ਸੀ? ਦੀਦੀ ਨੇ।
ਕਿਹੜੀ ਦੀਦੀ ਨੇ ਲਾਇਆ ਸੀ? ਅੰਮੂ। ਕਿਹਨੇ ਲਾਇਆ ਸੀ?
ਅੰਮੂ ਨੂੰ ਬੋਲ ਮਾਰ ਦੋ ਕਿ ਅੰਮੂ। ਅਮਰੀਨ ਖੇਡ ਲੈਂਦੇ ਭਾਈ, ਤੂੰ ਵੀ ਪੜ੍ਹ ਲਾ।
ਪੜ੍ਹ ਲੈਣੀ।
ਇਹਨੂੰ ਕੀ ਹੋ ਗਿਆ? ਆ ਇਹਨੂੰ ਆ ਤਾਂ ਮਰੂਗਾ ਹੈ।
ਰੱਜ ਹੋ ਗਿਆ।
ਹਾਂਜੀ, ਆਪਾਂ ਗਏ ਸੀ ਪਸ਼ੂਆਂ ਵੱਲ। ਜਿਵੇਂ ਮੈਂ ਕੱਲ੍ਹ ਵਾਲੇ ਬਲੌਗ 'ਚ ਕਿਹਾ ਦੱਸਿਆ ਸੀ ਲਾਸਟ ਦੇ ਵਿੱਚ ਕਿ ਪਸ਼ੂਆਂ ਨੂੰ ਮੂੰਹ ਖੁਰ ਦੀ ਬਿਮਾਰੀ ਆ ਗਈ। ਸਾਡੇ ਤਕਰੀਬਨ ਸਾਰੇ ਪਸ਼ੂ ਬਿਮਾਰ ਨੇ, ਦੁੱਧ ਬਹੁਤ ਜ਼ਿਆਦਾ ਘਟ ਗਿਆ ਤੇ ਗੁਰਪ੍ਰੀਤ ਦਵਾਈ ਦੇ ਰਹੀ ਸੀਗੀ। ਪਹਿਲਾਂ ਮੈਨੂੰ ਲੱਗਿਆ ਕਿ ਸ਼ਾਇਦ ਇੰਜੈਕਸ਼ਨ ਲਗਾ ਰਹੇ ਨੇ, ਤਾਂ ਉਹ ਦਵਾਈ ਆ ਜਿਹੜੀ ਮੂੰਹ ਖੁਰ ਹੋਣ ਤੋਂ ਬਾਅਦ ਪਸ਼ੂਆਂ ਨੂੰ ਦਿੱਤੀ ਜਾਂਦੀ ਆ, ਹਨਾ। ਤਾਂ ਬਹੁਤ ਔਖੀ ਦਵਾਈ ਦੇਣੀ ਇਹਨਾਂ ਨੂੰ, ਬਹੁਤ ਜ਼ਿਆਦਾ ਔਖੀ ਆ। ਪਰ ਇਹ ਚੀਜ਼ ਹੈ ਵੀ ਦੇਖੋ, ਆਪਾਂ ਆਪਦੀ ਸਾਰੀ ਵਾਹ ਲਾਉਣੇ ਆ, ਪਰਮਾਤਮਾ ਕਰੇ ਸਹੀ ਹੋ ਜਾਣ। ਪਹਿਲਾਂ ਮੱਝਾਂ ਵੀ ਸਹੀ ਹੋ ਗਈਆਂ ਤੇ ਥੋੜ੍ਹੀਆਂ ਜਿਹੀਆਂ ਗਾਈਆਂ ਨੂੰ, ਜਿਵੇਂ ਇਹ ਗੱਲ ਕਹਿ ਸਕਦੇ ਹਾਂ ਕਿ ਗਾਈਆਂ ਸੋਹਲ ਹੁੰਦੀਆਂ ਨੇ, ਗਰਮੀ ਨਹੀਂ ਝੱਲਦੀਆਂ। ਇੱਕ ਤਾਂ ਗਰਮੀ ਦਾ ਸੀਜ਼ਨ ਆ ਗਿਆ, ਇੱਕ ਅੰਦਰੋਂ ਜਿਹੜੀ ਮੂੰਹ ਖੁਰ ਦੀ ਬਿਮਾਰੀ ਦਾ ਹੋਣ ਕਰਕੇ ਗਰਮੈਸ਼ ਬਹੁਤ ਜ਼ਿਆਦਾ ਆ, ਮੂੰਹ ਦੇ ਵਿੱਚ ਜ਼ਖਮ ਬਣ ਜਾਂਦੇ ਆ ਤੇ ਜਿਹੜੇ ਇਹਨਾਂ ਦੇ ਆ ਬਾਹਰ ਬੁੱਲ ਹੁੰਦੇ ਆ, ਬੁੱਲਾਂ ਦੇ ਉੱਤੇ ਜ਼ਖਮ ਬਣੇ ਪਏ ਆ, ਹਨਾ, ਨੱਕ ਦੇ ਵਿੱਚ ਜ਼ਖਮ ਬਣੇ ਪਏ ਆ, ਤਾਂ ਇਸ ਤਰੀਕੇ ਨਾਲ ਜਿਹੜੇ ਜ਼ਖਮ ਹੋ ਜਾਂਦੇ ਆ। ਤੇ ਫਿਰ ਇਹ ਜਿਵੇਂ ਕਹਿ ਦਈਏ ਵੀ ਹੁਣ ਤੂੜੀ ਨਹੀਂ ਖਾਂਦੀਆਂ, ਫੀਡ ਨਹੀਂ ਖਾਂਦੀਆਂ, ਖਾਣਾ ਪੀਣਾ ਵੀ ਘਟਾ ਦਿੰਦੀਆਂ ਨੇ, ਸਟਰੈਸ ਦੇ ਵਿੱਚ ਆ ਜਾਂਦੀਆਂ ਨੇ। ਜਦੋਂ ਇਹ ਸਟਰੈਸ ਦੇ ਵਿੱਚ ਆ ਜਾਂਦੀਆਂ ਨੇ ਤਾਂ ਇਹ ਸਾਰਾ ਕੁਝ ਹੀ ਛੱਡ ਦਿੰਦੀਆਂ। ਸਟਰੈਸ ਬਹੁਤ ਜ਼ਿਆਦਾ ਮੰਨਦੀਆਂ ਨੇ ਜਿਹੜੀਆਂ ਐਚ ਐਫ ਗਾਵਾਂ ਹੁੰਦੀਆਂ ਨੇ, ਇਹ ਸਟਰੈਸ 'ਚ ਨਹੀਂ ਰਹਿ ਸਕਦੀਆਂ, ਹਨਾ। ਮੱਝਾਂ ਦਾ ਹੋਰ ਸਿਸਟਮ ਹੁੰਦਾ, ਗਾਵਾਂ ਦਾ ਥੋੜ੍ਹਾ ਜਿਹਾ ਹੋਰ ਸਿਸਟਮ ਹੁੰਦਾ।
ਲਾਸਟ ਦੇ ਵਿੱਚ ਮੈਂ ਤੁਹਾਨੂੰ ਮੈਡੀਸਿਨ ਵੀ ਸ਼ੋਅ ਕਰੂੰਗੀ ਕਿ ਕਿਹੜੀ ਮੈਡੀਸਿਨ ਹੈ ਜਿਹੜੀ ਤੁਸੀਂ ਦੇ ਸਕਦੇ ਹੋ। ਤੇ ਪਰ ਇਹ ਚੀਜ਼ ਹੈ ਕਿ ਆਪਦੇ ਆਪਦੇ ਪਸ਼ੂਆਂ ਦਾ ਧਿਆਨ ਰੱਖੋ, ਬਾਰਾਂ ਦੇ ਵਿੱਚ ਕਲੀ ਸਿੱਟ ਦਿਓ ਤਾਂ ਕਿ ਕੋਈ ਵੀ ਤੁਹਾਡੇ ਅੰਦਰ ਆਉਂਦਾ ਤਾਂ ਜਿਹੜੇ ਪੈਰਾਂ ਦੇ ਉੱਤੇ ਕਲੀ ਲੱਗ ਸਕੇ, ਤਾਂ ਕਿ ਜਿਹੜੇ ਜਰਮਸ ਨੇ ਉਹ ਮਰ ਜਾਣ, ਹਨਾ। ਕਿਉਂਕਿ ਇਹਦਾ ਇਹੀ ਰੋਕਥਾਮ ਹੈ ਜੀ, ਹੋਰ ਕੋਈ ਰੋਕਥਾਮ ਨਹੀਂ। ਕੋਸ਼ਿਸ਼ ਕਰੋ ਕਿ ਬਾਹਰੋਂ ਮੰਡੀਆਂ ਤੋਂ ਪਸ਼ੂ ਨਾ ਖਰੀਦੋ, ਕਿਉਂਕਿ ਬਿਮਾਰੀ ਬਹੁਤ ਜ਼ਿਆਦਾ ਆ ਤੇ ਲਾਗ ਦੀ ਬਿਮਾਰੀ ਹੁੰਦੀ ਆ। ਕਿਸੇ ਨੂੰ ਆਪਦੇ ਪਸ਼ੂਆਂ ਵਾਲੇ ਪਾਸੇ ਨਾ ਜਾਣ ਦਿਓ। ਅਸੀਂ ਨਹੀਂ ਜਾਣ ਦਿੰਦੇ। ਪਹਿਲਾਂ ਦੁੱਧ ਲੈਣ ਵਾਲੇ ਚਲੇ ਜਾਂਦੇ ਸੀ, ਹੁਣ ਉਹ ਵੀ ਰੋਕਤਾ ਵੀ ਭਾਈ ਇੱਥੇ ਖੜ੍ਹ ਕੇ ਬੋਲ ਮਾਰ ਦਿਓ ਗੇਟ 'ਤੇ, ਤੁਹਾਨੂੰ ਦੁੱਧ ਪਾ ਦਿਆਂਗੇ, ਹੈ ਨਾ। ਕਿਉਂਕਿ ਬੱਚਾ ਛੋਟਾ ਸੀ, ਪਹਿਲਾਂ ਐਂ ਲੱਗਦਾ ਸੀ ਵੀ ਚਲੋ ਕੰਮ ਵਾਲਾ ਧਾਰਾਂ ਚੋਈ ਜਾਂਦਾ, ਧਾਰਾਂ ਚੋਂਦਾ ਚੋਂਦਾ ਉਹਨੂੰ ਪਾ ਦੇਣਾ ਦੁੱਧ ਅਤੇ ਵੀ ਅਗਲਾ ਉੱਧਰ ਹੀ ਬੋਲ ਮਾਰ ਦਿੰਦਾ। ਪਰ ਹੁਣ ਇਹ ਚੀਜ਼ ਨੂੰ ਐਂ ਲੱਗਿਆ ਵੀ ਹਾਏ ਕਿੱਡਾ ਵੱਡਾ ਰਿਸਕ ਆ, ਕਿਉਂਕਿ ਇਹੀ ਸਾਰਾ ਕੁਛ ਇਹੀ ਹੈ। ਅਸੀਂ ਤਾਂ ਜਿੱਦੇ ਦੇ ਮਤਲਬ ਕਿ ਅਲੱਗ ਹੋਏ ਆ, ਹੈ ਨਾ, ਸਟਰੈਸ ਦੇ ਨਾਲ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਇਹੀ ਕੁਛ ਬਣਾਇਆ, ਪਸ਼ੂ ਲੈ ਲਏ, ਵੇਚਤੇ, ਲੈ ਲਏ, ਵੇਚ ਲਏ, ਤਾਂ ਇਹੀ ਸਾਡੀ ਪੂੰਜੀ ਆ। ਕੋਈ ਬਾਹਲੀ ਆਮਦਨ ਦੇ ਸਾਧਨ ਨਹੀਂ ਹੈਗੇ ਅਤੇ ਸਾਰਾ ਕੁਛ ਸਰਕਲ ਹੀ ਇਹਨਾਂ ਤੋਂ ਹੀ ਚੱਲਦਾ। ਬੱਚਿਆਂ ਦੀਆਂ ਫੀਸਾਂ ਵੀ ਇਹਨਾਂ ਤੋਂ ਹੀ ਭਰਨੀਆਂ ਹੁੰਦੀਆਂ ਨੇ ਅਤੇ ਘਰ ਦੇ ਖਰਚੇ ਵੀ ਇਹਨਾਂ ਤੋਂ ਹੀ ਕੱਢਣੇ ਹੁੰਦੇ ਆ। ਫਸਲ ਤਾਂ ਛੇ ਮਹੀਨਿਆਂ ਤੋਂ ਆਉਂਦੀ ਆ, ਹੈ ਨਾ। ਲਓ ਜੀ, ਸਾਡੇ ਹੋਰ ਫੈਮਿਲੀ ਮੈਂਬਰਾਂ ਨਾਲ ਮਿਲਾਈਏ। ਨਿੱਕੇ ਨਿੱਕੇ ਚੂਚੇ ਨੇ। ਮੈਂ ਗੁਰਪ੍ਰੀਤ ਨੂੰ ਕਿਹਾ ਹੈ ਕਿੰਨੇ ਇਹ ਮਾਂ ਅੱਡ ਅੱਡ ਜਿਹੇ ਦੇ, ਕਹਿੰਦੇ ਅੱਠ ਨੇ, ਗਿਣ ਲਾ, ਘੱਟ ਤਾਂ ਨਹੀਂ ਹੋ ਗਏ।
ਆ ਆ ਗਈ। ਉਹ ਹੈ ਐ ਕੀ ਬਾਹਲੇ ਅੱਡ ਅੱਡ ਜਿਹੇ ਦੇ ਹਨਾ।
ਗੁਰਪ੍ਰੀਤ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਚੂਚਿਆਂ ਦਾ ਨਾ। ਪਹਿਲਾਂ ਉਹ ਆਂਡੇ ਸੰਭਾਲ ਕੇ ਰੱਖਦੇ ਨੇ ਅਤੇ ਫਿਰ ਮੁਰਗੀ ਨੂੰ ਸੇਵਾ 'ਤੇ ਬਿਠਾਉਂਦੇ ਆ, ਫਿਰ ਉਹਨਾਂ ਨੂੰ ਦਾਣਾ ਪਾਣੀ ਖਵਾਉਂਦੇ ਆ ਅਤੇ ਬੜਾ ਹੀ ਮਿਹਨਤ ਕਰਦੇ। ਮੈਂ ਕਹਿੰਦੀ ਵੀ ਤੁਸੀਂ ਕਾਹਦੇ ਵਾਸਤੇ ਕਰਦੇ ਹੋ ਇਹ? ਜਦੋਂ ਵੱਡੇ ਹੋ ਜਾਂਦੇ ਆ ਨਾ, ਉਹਨਾਂ ਨੂੰ ਖੁੱਲ੍ਹੇ ਛੱਡ ਦਿੰਦੇ ਆ। ਜਦੋਂ ਉਹਨਾਂ ਨੂੰ ਖੁੱਲ੍ਹੇ ਛੱਡ ਦਿੰਦੇ ਆ, ਫਿਰ ਉਹਨਾਂ ਨੂੰ ਬਿੱਲੀਆਂ ਹੁੰਦੀਆਂ ਆਪਣੇ ਆਮ ਹੀ, ਹੈ ਨਾ, ਤਾਂ ਬਿੱਲੀ ਚੱਕ ਕੇ ਲੈ ਜਾਂਦੀ ਆ। ਮੈਂ ਕਹਿੰਦੀ ਵੀ ਤੁਸੀਂ ਪਾਪ ਕਰਦੇ ਹੋ। ਕਹਿਣਗੇ ਨਹੀਂ, ਮੈਂ ਜਾਨਵਰਾਂ ਨੂੰ ਖੁੱਲ੍ਹੇ ਰੱਖੀਦਾ ਹੁੰਦਾ, ਕੈਦ ਥੋੜ੍ਹਾ ਕਰਨੇ, ਜਿਹੜੇ ਜਾਨਵਰ ਬਣੇ ਖੁੱਲ੍ਹੇ ਰਹਿਣ ਵਾਸਤੇ ਆ। ਅਤੇ ਬਸ ਐਂ ਕਰਦੇ ਆ ਹਰ ਵਾਰੀ, ਹੈ ਨਾ। ਅਤੇ ਆਹ ਗਾਂ ਦਵਾਈ ਨਹੀਂ ਲੈ ਰਹੀ ਸੀ ਨਾ, ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਲਈ ਇਹਨੇ ਦਵਾਈ।
ਆ ਦੇਖ, ਤੇਰਾ ਨਾਮ ਵੱਜਦਾ ਇਹਦੇ, ਤੇਰੇ ਨਾਲ ਵੱਜਿਆ।
हाँ हाँ,
ਹੂੰ।
देखो ना, कोई ना ये रखते हैं, हम हमसे दूध निकालते हैं ना।
ਹੁਣ ਵੱਜਿਆ
ਇਹਦੇ ਉਹ ਪੋਲਾ ਹੋਇਆ ਪਿਆ ਨਾ ਜ਼ਖਮ।
हाँ,
ਮੂੰਹ ਖੁਰਦਾ ਕਰਕੇ ਜਾਂ ਚਮੜੀ।
ਹਾਂ, ਆ ਦੇਖ, ਚਮੜੀ ਉਧੜ ਗਈ ਨਾ ਉੱਤੋਂ, ਮਾੜਾ ਜਿਹਾ ਨਾ ਵੱਜਿਆ, ਨਾਲ ਦੀ ਨਾਲ ਜ਼ਖਮ ਹੋ ਗਿਆ।
ਹਾਂ, ਹੂੰ ਹੂੰ
ਜੀਭ ਤੇ ਵੀ ਆਈ ਆ, ਛਾਲੇ ਬਣੇ ਪਏ ਆ। ਦੋ ਤਿੰਨ ਦਿਨਾਂ ਦੀ ਸਟੇਜ ਆ ਇਹ। ਦੋ ਤਿੰਨ ਦਿਨਾਂ ਚ ਆਪਦੇ ਆਪ ਸਹੀ ਹੋ ਜਾਂਦਾ। ਮੱਝਾਂ ਸਹੀ ਹੋ ਗਈਆਂ। ਆਹ ਝੋਟੀ ਨੂੰ ਆ ਇਹ।
ਮੂੰਹ ਚੋਂ ਝੱਗ ਸਿੱਟਦੀ ਆ ਕਿ ਜ਼ਖਮ ਨੇ,
ਹਾਂ, ਜ਼ਖਮ ਹੋ ਜਾਂਦਾ ਜੀਭ ਤੇ।
ਜਿਵੇਂ ਆ ਬੁੱਲ ਤੇ ਹੋਏ ਪਿਆ।
ਹਾਂ।
ये तुरी खाए ना, इसीलिए इसको ऐसे हो गया। क्या?
ਇਹ ਰਹਿੰਦਾ
रह गया, इसको नहीं दिया।
ਉਹ ਦੂਜੇ ਨੂੰ ਦਿੱਤੀ ਹੈ ਨਾ, ਐਸੇ ਦੇ ਦੇਣੇ ਉੱਥੇ।
नहीं।
ਲਓ ਜੀ, ਟਾਈਮ ਜਿਹੜਾ ਹੋ ਗਿਆ ਸਾਢੇ ਛੇ ਵੱਜ ਗਏ ਹਨਾ, ਤਾਂ ਹੁਣ ਲਾਈਟ ਆਈ ਆ ਤੇ ਹੁਣ ਕੰਮ ਸ਼ੁਰੂ ਕਰਦੇ ਆ। ਹੁਣ ਮੈਂ ਕੱਪੜੇ ਧੋਣ ਲੱਗਦੀ ਆ ਸਵੇਰ ਦੇ ਹਨਾ, ਬਾਲੇ ਕੰਮ ਰਹਿ ਜਾਂਦੇ ਲਾਈਟ ਤੋਂ ਬਿਨਾਂ, ਪਰ ਇਹ ਵੀ ਚਲੋ ਹੁਣ ਦੂਸਰੇ ਕੰਮ ਸਾਰੇ ਨਿਮੇੜਤੇ। ਅਮਰੀਨ ਜੋਰਾਵਰ ਨੂੰ ਲੈ ਜਾਓ,
ਮੰਮਾ ਜੀ ਲੈ ਕੇ ਜਾਣਾਗਾ। ਓਏ ਖੜੇ ਹੋ।
ਭਾਂਡੇ ਚੱਕਤੇ ਸੀ ਹਨਾ, ਇਸ ਵੀ ਚਲੋ ਲਾਈਟ ਆਊਗੀ ਤਾਂ ਹੈਗੀ, ਹੁਣ ਪਤਾ ਤਾਂ ਸੀਗਾ ਹੀ ਵੀ ਲਾਈਟ ਆਊਗੀ। ਤੇ ਸਬਜ਼ੀ ਬਣਾਤੀ, ਆਟਾ ਗੁੰਨਤਾ, ਪਸ਼ੂਆਂ ਕੰਨੀ ਗੇੜਾ ਦੇ ਕੇ ਆਏ, ਉਹ ਵੈਕਸੀਨੇਸ਼ਨ ਕਰੀ ਜਾਂਦੇ ਸੀ, ਗੁਰਪ੍ਰੀਤ ਦਵਾਈ ਦੇ ਰਹੇ ਨੇ। ਸਾਰੇ ਪਸ਼ੂਆਂ ਨੂੰ ਮੂੰਹ ਖੁਰ ਹੋ ਗਿਆ ਹਨਾ, ਵੀ ਮੈਨੂੰ ਵੀ ਇੰਨਾ ਨਹੀਂ ਪਤਾ ਸੀ, ਹੁਣ ਮੈਂ ਗੁਰਪ੍ਰੀਤ ਤੋਂ ਪੁੱਛ ਕੇ ਆਈ। ਤਾਂ ਸਾਰੇ ਆਪਦੇ ਆਪਦੇ ਪਸ਼ੂਆਂ ਦਾ ਵੀ ਧਿਆਨ ਰੱਖਿਓ ਨਾ, ਮੂੰਹ ਚੋਂ ਪਾਣੀ ਡਿੱਗਦਾ, ਜੀਭ ਦੇ ਉੱਤੇ ਪਸ਼ੂਆਂ ਦੇ ਜ਼ਖਮ ਹੋਣਗੇ, ਬੁੱਲਾਂ ਤੇ ਮਤਲਬ ਕਿ ਜਿਵੇਂ ਕਹਿ ਦਈਏ ਨਾਸਾਂ ਦੇ ਨੀਚੇ ਹਨਾ, ਜਵਾੜਿਆਂ ਤੇ, ਤੇ ਮੈਂ ਕਹਿਣ ਦਾ ਮਤਲਬ ਵੀ ਸਕਿਨ ਦੇ ਵਿੱਚ ਜਿਹੜੇ ਨੇ ਛਾਲੇ ਹੋਣ ਲੱਗ ਜਾਂਦੇ, ਜ਼ਖਮ ਹੋਣ ਲੱਗ ਜਾਂਦੇ ਨੇ ਹਨਾ। ਤੇ ਪਸ਼ੂ ਸਟ੍ਰੈਸ ਬਹੁਤ ਜ਼ਿਆਦਾ ਮੰਨਦਾ, ਮੂੰਹ ਚੋਂ ਪਾਣੀ ਸਿੱਟਦਾ ਗਾ, ਤੇ ਦੁੱਧ ਤੁਹਾਡੇ ਜਿਹੜੇ ਪਸ਼ੂ ਦੁੱਧ ਦੇ ਰਹੇ ਨੇ ਹਨਾ, ਉਹ ਦੁੱਧ ਬਿਲਕੁਲ ਘੱਟ ਜਾਣਗੇ। ਹਾਂਜੀ, ਜੇਕਰ ਤੁਹਾਡੇ ਪਸ਼ੂਆਂ ਨੂੰ ਮੰਨ ਲਓ ਪ੍ਰੋਬਲਮ ਆਉਂਦੀ ਆ ਹਨਾ, ਤਾਂ ਤੁਸੀਂ ਆਪਣੇ ਡਾਕਟਰ ਨੂੰ ਛੇਤੀ ਦਿਖਾ ਕੇ ਦਵਾਈ ਬੂਟੀ ਦਵਾ ਲਓ। ਤੇ ਇਹਦੇ ਵਿੱਚ ਇਹ ਚੀਜ਼ ਹੈ, ਜਿਵੇਂ ਹੁਣ ਗੁਰਪ੍ਰੀਤ ਕਹਿ ਰਹੇ ਸੀਗੇ, ਇੱਕ ਗੰਢੇ ਤੇ ਇੱਕ ਗੁੜ ਭਿਉਂ ਕੇ ਉਹ ਪਾਣੀ ਪਸ਼ੂਆਂ ਨੂੰ ਪਿਆ ਦਿਓ, ਗੁੜ ਵਾਲਾ ਤੇ ਗੰਢੇ ਵਾਲਾ ਪਾਣੀ ਉਹ ਪਸ਼ੂਆਂ ਨੂੰ ਪਿਆ ਦਿਓ, ਉਹ ਪਿਆਉਣ ਦੇ ਨਾਲ ਕਾਫੀ ਫਰਕ ਪੈ ਜਾਂਦਾ। ਰੱਬ ਬਚਾ ਕੇ ਰੱਖੇ, ਮੈਨੂੰ ਤਾਂ ਬੜਾ ਡਰ ਲੱਗਦਾ ਪਸ਼ੂਆਂ ਤੋਂ, ਕਿਉਂਕਿ ਪਹਿਲਾਂ ਜਿਹੜੀਆਂ ਮਾਰਾਂ ਪਈਆਂ ਹੋਈਆਂ ਉਹ ਮਾਰਾਂ ਨਹੀਂ ਭੁੱਲਦੀਆਂ। ਜੀ ਨਹੀਂ ਕਰਦਾ ਮੇਰਾ ਪਸ਼ੂ ਘਰੇ ਰੱਖਣ ਨੂੰ। ਚਲੋ ਠੀਕ ਹੈ ਜੀ, ਮੈਂ ਕੱਪੜੇ ਕੁੱਪੜੇ ਧੋ ਲਿਆ, ਹੁਣ ਦੁਬਾਰੇ ਪਾਣੀ ਕੱਢ ਕੇ ਦੁਬਾਰੇ ਪਾਉਣਾ ਪਿਆ, ਕਿਉਂਕਿ ਸਵੇਰੇ ਮੈਂ ਨਾ ਇੱਕ ਪੂਰ ਧੋਤਾ ਸੀ, ਇੱਕ ਪੂਰ ਵਿੱਚ ਰਹਿ ਗਿਆ ਜਦੋਂ ਲਾਈਟ ਚਲੀ ਗਈ। ਅੱਜ ਅਵੇਸਲੀ ਹੋ ਗਈ, ਅੱਜ ਕੱਪੜੇ ਰਹਿ ਗਏ ਤੇ ਅੱਜ ਲਾਈਟ ਹੁਣ ਲੇਟ ਆਈ ਹੈ, ਸੱਤ ਵੱਜ ਗਏ। ਮੈਂ ਨਹੀਂ ਪਰਾਂ ਹੋ ਜਾਂਦਾ। ਦੇਖੀ ਆਪਾਂ ਕੋ ਕਦੀ ਕੋ ਕਰ ਦੇਗਾ, ਤੂੰ ਕਰ ਦੇਗਾ। ਹੋ ਹੋ, ਦਿਨ ਦੇ ਕੰਮ ਵੀ ਰਾਤ ਨੂੰ ਕਰਨੇ ਪੈ ਗਏ ਅੱਜ ਤਾਂ। ਕਰ ਦੇਗਾ ਕਿਉਂ ਜਰਾ ਕਰ।
ਖਾਂਦਾ ਮੱਖਣੀ ਕਿ ਨਹੀਂ ਖਾਂਦਾ ਹੁੰਦਾ?
ਨਾ।
ਮੇਰਾ ਖਾਣਾ।
ਨਾ, ਉਹ ਤਾਂ ਬਚਪਨ ਚ ਕੱਲੀ ਅਮਰੀਨ ਸੀ ਜਿਹੜੀ ਬਿਨਾਂ ਰੋਟੀ ਤੋਂ ਖਾ ਸਕਦੀ ਸੀ ਮੱਖਣੀ।
ਮੈਂ ਵੀ ਖਾਂਦੀ ਹਾਂ।
ਹਨਾ?
ਜੋਰਾ ਵੀ ਕਹਿੰਦਾ ਮੈਂ ਵੀ ਖਾਣਾ।
ਕਹਿੰਦੇ ਉਹ
ਖਾਂਦਾ।
ਮੈਂ ਨਹੀਂ ਨਾ, ਤੂੰ ਮੇਰੇ ਗੋਡੇ ਤੇ ਭਾਰ ਨਾ ਦੇ ਪੁੱਤ, ਮੈਨੂੰ ਛੇਤੀ ਛੇਤੀ ਨਿਬੇੜ ਦਿੰਦੇ ਬਸ। ਹੁਣ ਤਾਂ ਕੱਲਾ ਹੈ ਘਿਓ ਵਾਲਾ ਕੰਮ ਰਹਿ ਗਿਆ, ਕੱਪੜੇ ਵੀ ਧੋਤੇ ਗਏ ਤੇ ਘਿਓ ਕੱਢ ਕੇ ਉਦੋਂ ਬਾਅਦ ਮੈਂ ਇਹਨੂੰ ਲੈ ਕੇ
ਹੁਣ ਤਾਂ ਦੋ ਤਿੰਨ ਦਿਨ ਹੋਏ, ਕਮਾਲ ਹੀ ਹੋਣ ਲੱਗੀ, ਆਪਣੀ ਰੋਟੀ ਛੇਤੀ ਬਣਨ ਲੱਗ ਗਈ।
ਰੋਟੀ ਆਪੇ ਛੇਤੀ ਬਣਨੀ ਹੈ, ਪਤਾ ਵੀ ਲਾਈਟ ਤਾਂ ਆਉਂਦੀ ਨਹੀਂ, ਲਾਈਟ ਤੋਂ ਪਹਿਲਾਂ ਪਹਿਲਾਂ ਰੋਟੀ ਪੱਕ ਜੇ ਭਾਈ, ਫੇਰ ਬਾਕੀ ਦੇ ਕੰਮ ਫੇਰ ਕਰਾਂਗੇ।
ਚਲੋ ਜੀ, ਬਲੌਗ ਦਾ ਕਰਦੇ ਐਂਡ, ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗੀ ਹੋਊ। ਜੇ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।